ਜਿਹੜੀ ਗੁਰੂ ਨਾਨਕ ਦੀ ਬਾਣੀ ਹੈ, ਉਹਦੇ ਵਿੱਚ ਇੰਜ ਨਹੀਂ ਕਿਹਾ ਗਿਆ ਕਿ ਦੁੱਖ ਜਿਹੜੇ ਹਨ ਉਹ ਨਹੀਂ ਸੀ ਹੋਣੇ ਚਾਹੀਦੇ, ਦੁੱਖ ਮਾੜੇ ਹਨ। ਉਹਦੇ ਵਿੱਚ ਇੰਜ ਨਹੀਂ ਕਿਹਾ ਗਿਆ। ਉਹਦੇ ਵਿੱਚ ਤਾਂ ਇਹ ਕਿਹਾ ਗਿਆ ਕਿ ਇਹ ਜਿਹੜੇ ਦੁੱਖ ਹਨ, ਜਿਸ ਤਰ੍ਹਾਂ ਸੁੱਖ ਰੱਬ ਦੀ ਦਾਤ ਹੈ, ਪਦਾਰਥ ਰੱਬ ਦੀ ਦਾਤ ਹਨ, ਇਹ ਸਾਰਾ ਕੁਝ ਰੱਬ ਦਾ ਹੁਕਮ ਹੈ। ਜਿਸ ਤਰ੍ਹਾਂ ਸੁੱਖ ਪਦਾਰਥ ਬੰਦੇ ਨੂੰ ਮਿਲਦੇ ਹਨ, ਬੰਦਾ ਖੁਸ਼ ਹੁੰਦਾ ਹੈ, ਇਹ ਕਹਿੰਦਾ ਰੱਬ ਦੀ ਦਾਤ ਹੈ। ਕਹਿਣ ਲੱਗੇ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਵਚਨ ਕੀਤਾ ਹੈ, ਜਿਹੜੇ ਦੁੱਖ ਹਨ, ਦੁੱਖ ਆ ਜਾਣੇ, ਇਹ ਵੀ ਰੱਬ ਦੀ ਦਾਤ ਹਨ। ਇਹ ਵੀ ਬੰਦੇ ਨੂੰ ਰੱਬ ਦੀ ਕਿਰਪਾ ਦੇ ਨਾਲ ਹੀ ਦੁੱਖ ਮਿਲਦੇ ਹਨ। ਦੁੱਖ ਵੰਡਣ ਵਾਲਾ ਵੀ ਉਹੀ ਹੈ। ਦੇ ਵਿੱਚ ਫਿਰ ਜਪਜੀ ਸਾਹਿਬ ਜੀ ਦੇ ਵਿੱਚ ਹੀ ਸਤਿਗੁਰਾਂ ਨੇ ਆਰੰਭ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ ਹੈ ਕਿ ਕਈਆਂ ਨੂੰ ਦੁੱਖਾਂ ਤੇ ਭੁੱਖਾਂ ਦੀ ਮਾਰ ਪਈ, ਬੜੇ ਦੁੱਖ ਸੁੱਖ ਆਏ। ਕੇਤਿਆ ਦੁੱਖ ਭੂਖ ਸਦ ਮਾਰ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਮਿਲਦੇ ਰਹਿੰਦੇ ਹਨ, ਸੁੱਖ ਮਿਲਦੇ ਰਹਿੰਦੇ ਹਨ, ਠੀਕ ਹੈ, ਪਰ ਕਈ ਵਾਰੀ ਜਦੋਂ ਦੁੱਖਾਂ ਦੀ ਸ਼ੁਰੂਆਤ ਹੁੰਦੀ ਹੈ ਫਿਰ ਕਈ ਵਾਰੀ ਲਗਾਤਾਰ ਦੁੱਖ ਵੀ ਮਿਲਦੇ ਹਨ। ਕਦੀ ਆਹ ਦੁੱਖ ਮਿਲ ਗਿਆ, ਇੱਧਰੋਂ ਘਾਟਾ ਪੈ ਗਿਆ, ਕਦੀ ਆਹ ਨੁਕਸਾਨ ਹੋ ਗਿਆ, ਕਦੀ ਆਹ ਨੁਕਸਾਨ ਹੋ ਗਿਆ। ਕਈ ਵਾਰੀ ਲਗਾਤਾਰ ਸੁੱਖ ਆਉਂਦੇ ਹਨ, ਕਈ ਵਾਰੀ ਲਗਾਤਾਰ ਦੁੱਖ ਵੀ ਆ ਜਾਂਦੇ ਹਨ। ਤੋ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਜਪਜੀ ਸਾਹਿਬ ਜੀ ਦੇ ਵਿੱਚ ਕਹਿ ਰਹੇ ਹਨ, ਕਈਆਂ ਨੂੰ ਦੁੱਖ ਦੀ ਤੇ ਭੁੱਖ ਦੀ ਮਾਰ ਪਈ। ਦੋ ਚੀਜ਼ਾਂ ਕਿ ਸਰੀਰਕ ਤੌਰ ਤੇ ਕਈ ਦੁਖੀ ਹੋ ਗਏ, ਕੋਈ ਬਿਮਾਰੀ ਕਰਕੇ, ਕਿਸੇ ਵੀ ਕਾਰਨ ਕਰਕੇ। ਕੇਤਿਆਂ ਦੁੱਖ ਭੂਖ ਤੇ ਭੁੱਖ, ਮਤਲਬ ਕਿ ਘਰ ਦੇ ਵਿੱਚ ਰਿਜ਼ਕ ਨਹੀਂ ਰਹਿ ਗਿਆ, ਪਦਾਰਥਾਂ ਦੀ ਘਾਟ ਹੈ, ਆਮਦਨ ਦੀ ਘਟ ਗਈ, ਰੋਟੀ ਤੋਂ ਤਰਸ ਗਏ, ਰੋਟੀ ਤੋਂ ਮੁਹਤਾਜ ਹੋ ਗਏ। ਕਈ ਵਾਰੀ ਇੱਦਾਂ ਦਾ ਵੀ ਸਮਾਂ ਆ ਗਿਆ ਬੰਦੇ ਕੋਲ ਘਰ ਦੇ ਘਰ ਦੇ ਵਿੱਚ ਪੈਸੇ ਨਹੀਂ ਹਨ ਕੋਈ ਰਸਤ ਲੈ ਕੇ ਆਉਣ ਵਾਸਤੇ। ਕਈ ਵਾਰੀ ਭੁੱਖੇ ਵੀ ਸੌਣਾ ਪਿਆ ਕਿਸੇ ਨੂੰ। ਤੇ ਸਤਿਗੁਰਾਂ ਦਾ ਬਚਨ ਸੀਗਾ ਜਪਜੀ ਸਾਹਿਬ ਜੀ ਦੇ ਵਿੱਚ, ਕਈਆਂ ਨੂੰ ਦੁੱਖਾਂ ਦੀ ਤੇ ਭੁੱਖਾਂ ਦੀ ਮਾਰ ਪਈ, ਕੇਤਿਆਂ ਦੁੱਖ ਭੂਖ ਸਦ ਮਾਰ। ਅੱਗੇ ਵਚਨ ਕੀਤਾ, ਕਹਿਣ ਲੱਗੇ ਇਹ ਭੇ ਦਾਤ ਤੇਰੀ ਦਾਤਾਰ। ਜਪਜੀ ਸਾਹਿਬ ਜੀ ਦੇ ਵਿੱਚ ਗੁਰੂ ਨਾਨਕ ਦੇਵ ਜੀ, ਐ ਖੁਦਾ, ਐ ਪਰਮਾਤਮਾ, ਭਗਤ ਨਹੀਂ ਕਦੇ ਹੋਏਗਾ। ਰੱਬ ਦਾ ਜਿਹੜਾ ਭਗਤ ਹੈ ਉਹ ਤਾਂ ਹੱਥ ਜੋੜੇ ਹੋਏ ਹਨ, ਝੋਲੀ ਫੈਲਾਈ ਹੋਈ ਹੈ। ਜਿਹੜਾ ਉਹਦੀ ਰਜ਼ਾ ਦੇ ਵਿੱਚ ਰਾਜੀ ਲੈਣ ਰਹਿਣ ਵਾਲਾ ਹੈ, ਜੇ ਰੱਬ ਨੇ ਸੁੱਖ ਪਾ ਦਿੱਤੇ ਉਹ ਤਾਂ ਵੀ ਖੁਸ਼ ਹੈ, ਜੇ ਰੱਬ ਨੇ ਦੁੱਖ ਪਾ ਦਿੱਤੇ ਹਨ ਝੋਲੀ ਦੇ ਵਿੱਚ ਤੇ ਉਹ ਕਹਿੰਦਾ ਹੈ ਇਹ ਭੇ ਦਾਤ ਤੇਰੀ ਦਾਤਾਰ।